ਵਾਹਿਗੁਰੂ ਸਾਹਿਬ ਜੀਓ। ਪਹਿਲ ਪੁਰੀਏ ਪੁੰਡਰਕ ਬਨਾ, ਤਾਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਣਉ, ਹਰ ਹਰ ਨਾਚੰਤੀ ਨਾਚਨਾ। ਪਹਿਲ ਪੁਰੀਏ ਪੁੰਡਰਕ ਬਨਾ, ਤਾਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਣਉ, ਹਰ ਹਰ ਨਾਚੰਤੀ ਨਾਚਨਾ। ਪਹਿਲ ਪੁਰ ਸਾਬਿਰਾ, ਅਥੋਨ ਪੁਰ ਸਾਦਮਰਾ। ਅਸਗਾ ਅਸ ਉਸਗਾ, ਹਰ ਕਾ ਬਾਗਰਾ, ਨਾਚੈ ਪਿੰਦੀ ਮਹਿ ਸਾਗਰਾ। ਰਹਾਉ। ਨਾਚੰਤੀ ਗੋਪੀ ਜਨਾ, ਨਈਆ ਤੇ ਬਹਿਰੇ ਕੰਨਾ। ਤੁਰਕ ਨਾਚਾ ਭ੍ਰਮੀਆਂ ਚਾ, ਕੇਸਵਾ ਬਚਉਨੀ ਅਈਏ ਮਈਏ ਏਕ ਆਨ ਜੀਉ। ਪਿੰਦੇ ਉਬਕਲੇ ਸੰਸਾਰਾ, ਭ੍ਰਮ ਭ੍ਰਮ ਆਏ ਤੁਮਚੇ ਦੁਆਰਾ। ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ, ਆਲਾ ਤੇ ਨਿਵਾਰਣਾ ਜਮ ਕਾਰਣਾ। ਪਿੰਦੇ ਉਬਕਲੇ ਸੰਸਾਰਾ, ਭ੍ਰਮ ਭ੍ਰਮ ਆਏ ਤੁਮਚੇ ਦੁਆਰਾ। ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ, ਆਲਾ ਤੇ ਨਿਵਾਰਣਾ ਜਮ ਕਾਰਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਗੁਰੂ ਗਰੀਬ ਨਿਵਾਜ ਕਿਰਪਾ ਕਰਦੇ ਹਨ, ਵੱਡਿਆਂ ਭਾਗਾਂ ਦੇ ਨਾਲ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਬਿਨਾਂ ਭਾਗਾਂ ਤੋਂ ਕੁਝ ਵੀ ਨਹੀਂ। ਆਦਮੀ ਦਰ ਦਰ ਦੀਆਂ ਠੋਕਰਾਂ ਖਾਂਦਾ ਰਹਿੰਦਾ ਹੈ, ਇੱਧਰ ਉੱਧਰ ਭਟਕਦਾ ਰਹਿੰਦਾ ਹੈ ਦੁਨਿਆਵੀ ਪਦਾਰਥਾਂ ਦੇ ਵਿੱਚ। ਸੋ ਗੁਰੂ ਗਰੀਬ ਨਿਵਾਜ ਕਿਰਪਾ ਕਰਨ, ਸੁਮੱਤ ਬਖਸ਼ਿਸ਼ ਕਰਨ। ਪਾਤਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਕਿਰਪਾ ਮਿਹਰਾਮਤ ਕੀਤੀ। ਅੱਜ ਅੰਮ੍ਰਿਤ ਵੇਲੇ ਤਖਤਾਂ ਤੇ ਸੁਭਾਇਮਾਨ ਹੋ ਕਰਕੇ ਆਪਣੇ ਮੁਖਾਰਬਿੰਦ ਵਿੱਚੋਂ ਸਤਿਗੁਰਾਂ ਨੇ ਕੁੱਲ ਲੋਕਾਈ ਦੇ ਭਲੇ ਵਾਸਤੇ ਜੋ ਅੱਜ ਦਾ ਸੰਦੇਸ਼, ਅੱਜ ਦਾ ਸ੍ਰੀ ਮੁਖ ਵਾਕ ਬਖਸ਼ਿਸ਼ ਕੀਤਾ ਹੈ, ਆਪ ਜੀ ਨੇ ਸਰਵਣ ਕੀਤਾ ਹੈ। ਸੋ ਆਓ ਥੋੜ੍ਹਾ ਕੁ ਸਮਾਂ, ਜਿੰਨੀ ਕੁ ਸਤਿਗੁਰੂ ਨੇ ਸੁਮੱਤ ਬੁੱਧ ਬਖਸ਼ਿਸ਼ ਕੀਤੀ ਹੈ, ਉਸ ਦੇ ਅਨੁਸਾਰ ਆਪਾਂ ਸ਼ਬਦ ਨੂੰ ਵਿਚਾਰਨ ਦਾ ਯਤਨ ਕਰਨਾ ਹੈ। ਥੋੜ੍ਹਾ ਜਿਹਾ ਇਸ ਨੂੰ ਸਮਝਣ ਦਾ ਯਤਨ ਕਰਨਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕੀ ਸੁਨੇਹਾ ਦੇ ਰਹੇ ਹਨ। ਅੱਜ ਦੇ ਇਸ ਮੁੱਖ ਵਾਕ ਵਿੱਚ ਸਾਨੂੰ ਕਲਯੁਗੀ ਜੀਵਾਂ ਨੂੰ ਕੀ ਸਮਝਾਉਣਾ ਕਰਦੇ ਹਨ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਣੀ ਸੇਵਾ ਆਪ ਹੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪਾਤਸ਼ਾਹ ਜੀ ਕਰਵਾ ਲੈਣ। ਸੋ ਆਓ ਬੜੇ ਪਿਆਰ ਸਤਿਕਾਰ ਦੇ ਨਾਲ ਆਰੰਭਤਾ ਤੋਂ ਪਹਿਲਾਂ ਤਖਤਾਂ ਵਾਲੇ, ਤਾਜਾਂ ਵਾਲੇ, ਅਨੰਦਪੁਰ ਦੇ ਵਾਸੀ, ਪਟਨੇ ਦੇ ਮਾਹੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਪਾਤਸ਼ਾਹ ਦਾ ਉਚਾਰਨ ਕੀਤਾ ਫਤਿਹ ਦਾ ਨਾਅਰਾ ਬੁਲੰਦ ਕਰੀਏ ਜੀ। ਆਖੋ ਜੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲ ਪੁਰੀਏ ਪੁੰਡਰਕ ਵਨਾ, ਗੁਰੂ ਪਿਆਰਿਓ, ਅੱਜ ਦਾ ਜੋ ਸ੍ਰੀ ਮੁਖ ਵਾਕ ਹੈ, ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ 693 ਅੰਗ ਤੇ ਇਹ ਪਾਵਨ ਸ੍ਰੀ ਮੁਖ ਵਾਕ ਸੁਭਾਇਮਾਨ ਹੈ। ਇਹ ਪਾਵਨ ਗੁਰਬਾਣੀ ਧਨਾਸਰੀ ਰਾਗ ਅੰਦਰ ਭਗਤ ਨਾਮਦੇਵ ਜੀ ਕੀ ਇਹ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ੍ਰੀ ਮੁਖ ਵਾਕ ਜੋ ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਬਖਸ਼ਿਸ਼ ਕਰਨਾ ਕੀਤਾ ਹੈ। ਪਹਿਲ ਪੁਰੀਏ ਪੁੰਡਰਕ ਬਨਾ। ਪਹਿਲ ਪੁਰੀਏ ਤੋਂ ਭਾਵ ਹੈ ਕਿ ਪਹਿਲਾ ਪਹਿਲ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰਦੇ ਹਨ ਕਿ ਪਹਿਲਾ ਪਹਿਲ ਜੋ ਜਗਤ ਬਣਿਆ ਹੈ, ਉਹ ਮਾਨੋ ਕੌਲ ਫੁੱਲਾਂ ਦਾ ਖੇਤ ਹੈ। ਤਾ ਚੇ ਹੰਸਾ ਸਗਲੇ ਜਨਾ। ਤਾ ਚੇ ਭਾਵ ਕਿ ਉਸ ਦੇ, ਪੁੰਡਰਕ ਵਨ ਦੇ, ਉਸ ਦੇ, ਉਸ ਕੌਲ ਫੁੱਲਾਂ ਦੇ ਖੇਤ ਦੇ, ਸਗਲੇ ਜਨਾ ਭਾਵ ਸਾਰੇ ਜੀਵ ਜੰਤ, ਸਾਰੇ ਜੀਅ ਜੰਤ ਉਸ ਕੌਲ ਫੁੱਲਾਂ ਦੇ ਖੇਤ ਦੇ ਹੰਸ ਹਨ। ਕ੍ਰਿਸ਼ਨਾ ਤੇ ਜਾਣਉ ਹਰ ਹਰ ਨਾਚੰਤੀ ਨਾਚਨਾ। ਕ੍ਰਿਸ਼ਨਾ, ਇੱਥੇ ਕ੍ਰਿਸ਼ਨਾ ਦਾ ਜੋ ਅਰਥ ਹੈ, ਉਹ ਗੁਰਮੁਖ ਪਿਆਰਿਓ ਮਾਇਆ ਕੀਤਾ ਗਿਆ ਹੈ। ਭਾਵ ਕਿ ਪ੍ਰਭੂ ਦੀ ਨਾਚ ਕਰਨ ਵਾਲੀ ਸ੍ਰਿਸ਼ਟੀ, ਨਾਚੰਤੀ, ਪਰਮਾਤਮਾ ਦੀ ਇਹ ਰਚਨਾ ਨਾਚ ਕਰ ਰਹੀ ਹੈ। ਇਹ ਸਭ ਉਸ ਵਾਹਿਗੁਰੂ ਪਰਮਾਤਮਾ ਪ੍ਰਭੂ ਦੀ ਮਾਇਆ ਹੈ। ਮਾਇਆ ਦੀ ਪ੍ਰੇਰਣਾ ਤੋਂ ਸਮਝੋ, ਭਾਵ ਕਿ ਇਹ ਸਭ ਕੁਛ ਹੀ ਪਰਮਾਤਮਾ ਦਾ ਰਚਿਆ ਹੋਇਆ ਹੈ। ਜੋ ਵੀ ਆਪਾਂ ਕੁਦਰਤ ਬਨਸਪਤੀ ਦੇਖਦੇ ਹਾਂ ਆਪਣੇ ਇਹਨਾਂ ਨੇਤਰਾਂ ਦੇ ਨਾਲ, ਇਹ ਪਰਮਾਤਮਾ ਦੀ ਰਚਨਾ ਹੈ। ਕ੍ਰਿਸ਼ਨਾ ਤੇ ਜਾਣਉ ਹਰ ਹਰ ਨਾਚੰਤੀ ਨਾਚਨਾ। ਕ੍ਰਿਸ਼ਨਾ ਭਾਵ ਮਾਇਆ, ਤੇ ਤੋਂ ਹੈ ਤੋਂ, ਜਾਣਉ ਜਾਣੋ।
ਜਾਣੋ ਭਾਵ ਕਿ ਸਮਝੋ। ਅੱਗੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਹਰ ਕ੍ਰਿਸ਼ਨਾ, ਇਹ ਜਿਹੜੀ ਪ੍ਰਭੂ ਦੀ ਮਾਇਆ ਹੈ, ਹਰ ਨਾਚਨਾ, ਪ੍ਰਭੂ ਦੀ ਨਾਚ ਕਰਨ ਵਾਲੀ ਸ੍ਰਿਸ਼ਟੀ, ਨਾਚੰਤੀ, ਨੱਚ ਰਹੀ ਹੈ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਬਰੀਕੀ ਦੇ ਵਿੱਚ ਜਾ ਕਰਕੇ ਸਮਝਾਉਣਾ ਕਰਦੇ ਹਨ ਕਿ ਇਹ ਜੋ ਪਰਮਾਤਮਾ ਦੀ ਸਾਰੀ ਖੇਡ ਰਚੀ ਹੈ, ਇਹ ਰਚਨਾ ਜਿਹੜੀ ਹੈ, ਇਹ ਨਾਚ ਕਰ ਰਹੀ ਹੈ। ਇਹ ਇੱਕ ਜਗਤ, ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਇਹ ਜੱਗ ਖੇਲ ਤਮਾਸ਼ਾ ਹੈ। ਇਹ ਪਿਆਰਿਓ, ਪ੍ਰਭੂ ਦੀ ਮਾਇਆ ਦੀ ਪ੍ਰੇਰਣਾ ਤੋਂ ਜਾਣੋ ਕਿ ਇਹ ਪ੍ਰਮਾਤਮਾ ਦੀ ਰਚਨਾ ਨਾਚ ਕਰ ਰਹੀ ਹੈ। ਪਹਿਲ ਪੁਰਸਾਬਿਰਾ, ਪਹਿਲ ਭਾਵ ਕਿ ਪਹਿਲਾ, ਪੁਰਸਾਬਿਰਾ, ਇਹ ਸੰਗਤ ਜੀ ਦੋ ਸ਼ਬਦਾਂ ਦਾ ਮੇਲ ਹੈ, ਪੁਰਸ ਆਬਿਰਾ। ਇਹਨਾਂ ਨੂੰ ਮਿਲਾ ਕਰਕੇ ਪੁਰਸਾਬਿਰਾ ਸ਼ਬਦ ਜਿਹੜਾ ਹੈ ਇਹ ਬਣਿਆ ਹੈ। ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਸਮਝਾਉਣਾ ਕਰਦੇ ਹਨ ਕਿ ਪਹਿਲਾ ਪੁਰਸ਼ ਅਕਾਲ ਪੁਰਖ ਪ੍ਰਗਟ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਆਪਣੀ ਪਾਵਨ ਬਾਣੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਸਾ ਦੀ ਵਾਰ ਵਿੱਚ ਵੀ ਸਮਝਾਉਣਾ ਕਰਦੇ ਹਨ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਵੀ ਉਸੇ ਸੰਦਰਭ ਵਿੱਚ ਸਮਝਾਉਣਾ ਕਰਦੇ ਹਨ, ਪਹਿਲ ਪੁਰਸਾਬਿਰਾ, ਪਹਿਲਾ ਪੁਰਸ਼ ਅਕਾਲ ਪੁਰਖ ਪ੍ਰਗਟ ਹੋਇਆ। ਅਥੋਨ ਪੁਰਸਾਦਮਰਾ, ਅਥੋਨ ਭਾਵ ਕਿ ਉਸ ਤੋਂ ਪਿੱਛੋਂ ਫਿਰ ਇਹ ਵੀ ਜਿਹੜਾ ਪੁਰਸਾਦਮਰਾ, ਇਹ ਵੀ ਦੋ ਸ਼ਬਦਾਂ ਦਾ ਮੇਲ ਹੈ, ਪੁਰਸ਼ਾਂਤ ਅਮਰਾ, ਪੁਰਸਾਦਮਰਾ, ਇਸ ਨੂੰ ਜੋੜ ਕਰਕੇ ਇੱਕ ਸ਼ਬਦ ਬਣਦਾ ਹੈ, ਦੋ ਸ਼ਬਦਾਂ ਦਾ ਸੁਮੇਲ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਪਹਿਲ ਪੁਰਸਾਬਿਰਾ, ਪਹਿਲਾਂ ਭਾਵ ਕਿ ਅਕਾਲ ਪੁਰਖ ਪ੍ਰਗਟ ਹੋਇਆ, ਅਥੋਨ ਪੁਰਸਾਦਮਰਾ, ਫਿਰ ਅਕਾਲ ਪੁਰਖ ਤੋਂ ਮਾਇਆ ਬਣੀ। ਉਸ ਤੋਂ ਪਿੱਛੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਜਿਵੇਂ ਆਸਾ ਦੀ ਵਾਰ ਵਿੱਚ ਉੱਥੇ ਸਮਝਾਉਣਾ ਕਰਦੇ ਹਨ ਕਿ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਫਿਰ ਅਥੋਨ ਪੁਰਸਾਦਮਰਾ ਭਾਵ ਦੂਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦੂਈ ਕੁਦਰਤ ਸਾਜੀਐ, ਇੱਥੇ ਦੂਈ ਤੋਂ ਭਾਵ ਹੈ ਉਸ ਤੋਂ ਪਿੱਛੋਂ, ਅਕਾਲ ਪੁਰਖ ਤੋਂ ਪਿੱਛੋਂ ਮਾਇਆ ਬਣੀ। ਅਸਗਾ ਅਸ ਉਸਗਾ, ਅਸਗਾ ਦਾ ਭਾਵ ਇਸ ਦਾ, ਅਸ ਅਤੇ ਉਸਗਾ ਦਾ ਭਾਵ ਹੈ ਕਿ ਉਸ ਦਾ, ਇਸ ਦਾ ਅਤੇ ਉਸ ਦਾ। ਇਸ ਮਾਇਆ ਦੇ ਅਤੇ ਉਸ ਅਕਾਲ ਪੁਰਖ ਦੇ ਮੇਲ ਹੋ ਤੋਂ ਬਾਅਦ ਇਸ ਮਾਇਆ ਦਾ ਅਤੇ ਉਸ ਅਕਾਲ ਪੁਰਖ ਦਾ ਮੇਲ ਹੋਇਆ, ਭਾਵ ਕਰ ਆਸਨ ਡਿਠੋ ਚਾਉ। ਹਰ ਕਾ ਬਾਗਰਾ ਨਾਚੈ ਪਿੰਦੀ ਮਹਿ ਸਾਗਰਾ। ਬਾਗਰਾ ਦਾ ਭਾਵ ਕਿ ਸੋਹਣਾ ਜਿਹਾ ਬਾਗ, ਪਿੰਦੀ ਭਾਵ ਕਿ ਟੇਢਾ, ਸਾਗਰਾ ਦਾ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਮੁੰਦਰ ਜਾਂ ਪਾਣੀ ਕਹਿ ਲਵੋ। ਇਸ ਤਰ੍ਹਾਂ ਇਹ ਸੰਸਾਰ ਪਰਮਾਤਮਾ ਦਾ ਇੱਕ ਸੋਹਣਾ ਜਿਹਾ ਬਾਗ ਬਣ ਗਿਆ ਹੈ, ਜੋ ਇਉਂ ਨੱਚ ਰਿਹਾ ਹੈ ਜਿਵੇਂ ਖੂਹ ਦੀਆਂ ਟਿੰਡਾਂ ਵਿੱਚ ਪਾਣੀ ਨੱਚਦਾ ਹੈ। ਭਾਵ ਜਿਵੇਂ ਕਿ ਸੰਸਾਰ ਦੇ ਜੀਵ ਮਾਇਆ ਵਿੱਚ ਮੋਹਿਤ ਹੋ ਕੇ ਦੌੜ ਭੱਜ ਕਰ ਰਹੇ ਹਨ, ਮਾਇਆ ਦੇ ਹੱਥਾਂ ਉੱਤੇ ਨੱਚ ਰਹੇ ਹਨ। ਰਹਾਉ। ਵਿਸ਼ਰਾਮ ਦੇ ਕਰਕੇ ਅਗਲੇਰੀਆਂ ਪੰਕਤੀਆਂ ਵਿੱਚ ਫਿਰ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਨਾਚੰਤੀ ਗੋਪੀ ਜਨਾ। ਗੋਪੀ ਜਨਾ, ਇਸ ਦਾ ਅਰਥ ਹੈ ਇਸਤਰੀਆਂ ਅਤੇ ਮਰਦ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਇਸਤਰੀਆਂ ਤੇ ਮਰਦ ਸਭ ਨੱਚ ਰਹੇ ਹਨ। ਨਈਆ ਤੇ ਬਹਿਰੇ ਕੰਨਾ। ਨਈਆ ਭਾਵ ਨਾਇਕ ਪਰਮਾਤਮਾ, ਤੇ ਤੋਂ, ਬਹਿਰੇ ਭਾਵ ਕਿ ਵੱਖਰੇ, ਕੰਨਾ ਭਾਵ ਕਿ ਕੋਈ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਪਰ ਇਹਨਾਂ ਸਭਨਾਂ ਵਿੱਚ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਤੁਰਕ ਨਾ ਚਾ, ਹੇ ਭਾਈ, ਇਸ ਵਿੱਚ ਸ਼ੱਕ ਨਾ ਕਰ, ਭਰਮੀਆਂ ਚਾ। ਇਸ ਸੰਬੰਧੀ ਸਤਿਗੁਰ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਹਨ ਕਿ ਭਰਮ ਦੂਰ ਕਰ ਦੇ ਕਿ ਇਹਨਾਂ ਵਿੱਚ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਕੇਸਵਾ ਬਚੌਨੀ ਅਈਏ ਮਈਏ ਏਕ ਆਨ ਜੀਉ।
ਕੇਸਵਾ ਬਚਉਨੀ, ਕੇਸ਼ਵ ਦੇ ਬਚਨ ਹੀ ਅਈਏ ਮਈਏ ਇਸਤਰੀਆਂ ਅਤੇ ਮਰਦ ਵਿੱਚ। ਸਤਿਗੁਰ ਸੱਚੇ ਪਾਤਸ਼ਾਹ ਜੀ, ਅਈਆ ਇੱਥੇ ਭਾਵ ਹੈ ਇਸਤਰੀ, ਮਈਆ ਦਾ ਭਾਵ ਹੈ ਮਨੁੱਖ, ਮਰਦ। ਏਕ ਆਨ ਇੱਕ ਆਇਆਨ, ਭਾਵ ਕਿ ਇੱਕੋ ਰਾਹੇ, ਇੱਕ ਰਸਤਾ, ਇੱਕ ਰਸ। ਹਰੇਕ ਇਸਤਰੀ ਅਤੇ ਮਰਦ ਵਿੱਚ ਪ੍ਰਮਾਤਮਾ ਦੇ ਬਚਨ ਹੀ ਇੱਕ ਰਸ ਹੋ ਰਹੇ ਹਨ। ਭਾਵ ਕਿ ਹਰੇਕ ਜੀਵ ਵਿੱਚ ਪਰਮਾਤਮਾ ਆਪ ਹੀ ਬੋਲ ਰਿਹਾ ਹੈ। ਪਿੰਦੇ ਉਬਕਲੇ ਸੰਸਾਰਾ। ਉਬਕਲੇ ਦਾ ਭਾਵ ਇੱਥੇ ਸੰਗਤ ਜੀ ਡੁਬਕੀਆਂ ਹਨ। ਸੰਸਾਰਾ ਭਾਵ ਕਿ ਸੰਸਾਰ ਸਮੁੰਦਰ ਵਿੱਚ। ਹੇ ਭਾਈ, ਜੀਵ ਟਿੰਡਾ ਸੰਸਾਰ ਸਮੁੰਦਰ ਵਿੱਚ ਡੁਬਕੀਆਂ ਲੈ ਰਹੀਆਂ ਹਨ। ਭਰਮ ਭਰਮ ਆਏ ਤੁਮ ਚੇ ਦੁਆਰਾ। ਭਟਕ ਭਟਕ ਕੇ ਹੇ ਪ੍ਰਭੂ, ਮੈਂ ਤੇਰੇ ਦਰ ਤੇ ਆ ਡਿੱਗਾ ਹਾਂ, ਤੂੰ ਕੁਨ ਰੇ। ਹੇ ਪ੍ਰਭੂ ਜੀ, ਜੇ ਤੂੰ ਮੈਨੂੰ ਪੁੱਛੇ ਤੂੰ ਕੌਣ ਹੈ, ਮੈਂ ਜੀ ਨਾਮਾ ਹੋ ਜੀ, ਤਾਂ ਮੈਂ ਹੇ ਪ੍ਰਭੂ ਜੀ ਨਾਮਾ ਹਾਂ, ਹੇ ਪ੍ਰਭੂ ਜੀ ਮੈਂ ਨਾਮਾ ਹਾਂ, ਹੇ ਹੋ ਜੀ ਭਾਵ ਕਿ ਹੇ ਪ੍ਰਭੂ ਜੀ। ਆਲਾ ਤੇ ਨਿਵਾਰਣਾ ਜਮ ਕਾਰਣਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਮੈਨੂੰ ਜਗਤ ਦੇ ਜੰਜਾਲ ਤੋਂ, ਜੋ ਕਿ ਜਮਾਂ ਦੇ ਡਰ ਦਾ ਕਾਰਨ ਹੈ, ਇਸ ਤੋਂ ਕਿਰਪਾ ਕਰਕੇ ਭਗਤ ਨਾਮਦੇਵ ਜੀ ਇੱਥੇ ਕਿਰਪਾ ਕਰਕੇ ਪਰਮਾਤਮਾ ਨੂੰ ਸੰਬੋਧਨ ਹੋ ਕਰਕੇ ਬਚਨ ਕਰ ਰਹੇ ਹਨ ਕਿ ਮੈਨੂੰ ਜਗਤ ਦੇ ਜੰਜਾਲ ਚੋਂ, ਜੋ ਕਿ ਜਮਾਂ ਦੇ ਡਰ ਦਾ ਕਾਰਨ ਹੈ, ਇਸ ਤੋਂ ਵਾਹਿਗੁਰੂ ਜੀ, ਪ੍ਰਭੂ ਜੀ ਬਚਾ ਲਵੋ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਿਰਪਾ ਕੀਤੀ ਪਾਤਸ਼ਾਹ ਜੀਆਂ ਨੇ ਜੋ ਅੱਜ ਦਾ ਮੁੱਖ ਵਾਕ ਬਖਸ਼ਿਸ਼ ਕੀਤਾ ਹੈ, ਉਸ ਦੇ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਆਪ ਹੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਵਿਚਾਰ ਕਰਵਾਈ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਤਿਗੁਰਾਂ ਦੇ ਪਾਵਨ ਬਚਨ ਹਿਰਦੇ ਵਿੱਚ ਵਸ ਜਾਣ ਅਤੇ ਜੀਵਨ ਜਿਉਣ ਦੀ ਸੋਝੀ ਆ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਸਤਿਗੁਰੂ ਗੁਰੂ ਗਰੀਬ ਨਿਵਾਜ ਖਿਮਾ ਬਖਸ਼ਿਸ਼ ਕਰਨ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨ। ਕਲਯੁਗੀ ਜੀਵ ਹਾਂ, ਖਿਨ ਖਿਨ ਕਰਕੇ, ਸਵਾਸ ਸਵਾਸ ਕਰਕੇ ਭੁੱਲਣਹਾਰ ਹਾਂ। ਸਤਿਗੁਰੂ ਜੀ ਬਖਸ਼ਿੰਦ ਪਿਤਾ ਹਨ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਗੁਰੂ ਪਿਆਰਿਓ, ਸਾਰਾ ਸੰਸਾਰ ਹੀ ਭੁੱਲਣ ਅੰਦਰ ਹੈ, ਸਿਰਫ ਇੱਕ ਨਹੀਂ ਭੁੱਲਦਾ, ਉਹ ਕੌਣ ਹੈ? ਉਹ ਗੁਰੂ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਗੁਰੂ ਜਿਹੜਾ ਉਹ ਅਭੁੱਲ ਹੈ, ਉਹ ਕਦੇ ਵੀ ਭੁੱਲਦਾ ਨਹੀਂ। ਉਹ ਆਪਣਾ ਮੁੱਢ ਕਦੀਮਾਂ ਵਾਲਾ ਸੁਭਾਅ ਕਾਇਮ ਰੱਖਦਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਖਿਮਾ ਬਖਸ਼ਿਸ਼ ਕਰਨ। ਅੱਗੇ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਸੁਮੱਤ ਬਖਸ਼ਿਸ਼ ਕਰਕੇ, ਸ਼੍ਰੇਸ਼ਟ ਮੱਤ ਬਖਸ਼ਿਸ਼ ਕਰਕੇ ਆਪਣੀ ਸੇਵਾ ਆਪ ਹੀ ਲੈਂਦੇ ਰਹਿਣ, ਕਿਰਪਾ ਕਰਨ, ਸੋਝੀ ਬਖਸ਼ਿਸ਼ ਕਰਨ। ਸੋ ਪਿਆਰਿਓ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।